ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਕਿ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਜੀ। ਹੋ ਸਕੇ ਤਾਂ ਕਮੈਂਟ ਵੀ ਕਰਦੇ ਰਹਿਣਾ। ਸੋ ਚਲੋ ਫਿਰ ਦਿਖਾਉਂਦੇ ਆ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ 'ਚ ਘਰਾਂ ਵਿੱਚ ਵਰਤੀ ਜਾਂਦੀ ਸੀ। ਲਓ ਜੀ, ਇਹ ਆ ਉਹ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਸਾਡੇ ਬਜ਼ੁਰਗ ਵਰਤਦੇ ਹੁੰਦੇ ਸੀ। ਜਦੋਂ ਬਿਜਲੀ ਨਹੀਂ ਸੀ ਆਈ, ਉਦੋਂ ਸਾਡੇ ਬਜ਼ੁਰਗ ਰੋਸ਼ਨੀ ਕਰਨ ਲਈ ਇਹਨਾਂ ਲਾਲਟਨਾਂ ਦੀ ਵਰਤੋਂ ਕਰਦੇ ਹੁੰਦੇ ਸੀ। ਇਹ ਲਾਲਟਨਾਂ ਲੋਹੇ ਦੀਆਂ ਪੱਤੀਆਂ ਤੋਂ ਤਿਆਰ ਕੀਤੀਆਂ ਜਾਂਦੀਆਂ ਸੀ। ਆਹ ਦੇਖੋ, ਸਾਰੇ ਲੋਹੇ ਦੀਆਂ ਪੱਤੀਆਂ ਲੱਗੀਆਂ ਨੇ। ਇਹ ਪੱਤੀਆਂ ਤੋਂ ਤਿਆਰ ਕੀਤੀਆਂ ਜਾਂਦੀਆਂ ਸੀ। ਹੇਠਾਂ ਇੱਕ ਗੋਲ ਆਕਾਰ ਦੀ ਤੇਲ ਵਾਲੀ ਟੈਂਕੀ ਹੁੰਦੀ ਆ। ਇਹ ਗੋਲ ਆਕਾਰ ਦੀ ਟੈਂਕੀ ਹੈ ਜੀ, ਇਹਦੇ ਤੇਲ ਪਾਇਆ ਜਾਂਦਾ। ਇਸ ਵਿੱਚੋਂ ਹੀ ਇੱਕ ਰੂੰ ਦੀ ਬੱਤੀ ਉੱਪਰ ਕੱਢੀ ਹੁੰਦੀ ਆ। ਇੱਥੋਂ ਇੱਕ ਬੱਤੀ ਇੱਥੇ ਕੱਢੀ ਜਾਂਦੀ ਤੇ ਉੱਪਰ ਇੱਕ ਗੋਲ ਕੰਚ ਦੀ ਚਿਮਨੀ ਲੱਗੀ ਹੁੰਦੀ ਆ। ਆਹ ਕੰਚ ਦੀ ਚਿਮਨੀ ਆ। ਚਿਮਨੀ ਦੇ ਦੁਆਲੇ ਇਹ ਤਾਰਾਂ ਦੀਆਂ ਤਾਰਾਂ ਪਾਈਆਂ ਹੁੰਦੀਆਂ ਨੇ। ਇਹਦੇ ਵਿੱਚ ਹੀ ਇਹ ਕੰਚ ਦੀ ਚਿਮਨੀ ਫਿੱਟ ਹੁੰਦੀ ਆ। ਉੱਪਰ ਇੱਕ ਤਾਰ ਦਾ ਬਣਿਆ ਹੋਇਆ ਹੈਂਡਲ ਹੁੰਦਾ। ਆਹ ਦੇਖੋ ਜੀ, ਉੱਪਰ ਹੈਂਡਲ ਆ ਇਹ, ਜਿਹਤੋਂ ਫੜ ਕੇ ਲਾਲਟਨ ਨੂੰ ਇੱਕ ਥਾਂ ਤੋਂ ਦੂਜੀ ਥਾਂ ਲਿਜਾਇਆ ਜਾਂਦਾ ਏ।
ਤੇਲ ਵਾਲੀ ਟੈਂਕੀ ਉੱਪਰ ਇੱਕ ਚਾਬੀ ਲੱਗੀ ਹੁੰਦੀ ਆ। ਆਹ ਦੇਖੋ ਜੀ, ਆਹ ਚਾਬੀ ਆ, ਜਿਸ ਨਾਲ ਜਿਹੜੀ ਬੱਤੀ ਹੁੰਦੀ ਆ ਉਹ ਉੱਪਰ ਥੱਲੇ ਕੀਤੀ ਜਾਂਦੀ ਆ, ਯਾਨੀ ਕਿ ਰੋਸ਼ਨੀ ਵਧਾਈ ਘਟਾਈ ਜਾਂਦੀ ਆ। ਤੇ ਜਦੋਂ ਬੱਤੀ ਜਲ ਜਾਂਦੀ ਆ ਤਾਂ ਇਹਦੇ ਨਾਲ ਹੀ ਬੱਤੀ ਨੂੰ ਉੱਪਰ ਨੂੰ ਕੀਤਾ ਜਾਂਦਾ। ਪੁਰਾਣੇ ਵੇਲਿਆਂ ਵਿੱਚ ਜਦੋਂ ਸ਼ਾਮ ਹੋ ਜਾਂਦੀ ਸੀ ਤਾਂ ਜਿਹੜੀ ਸਵਾਣੀਆਂ ਹੁੰਦੀਆਂ ਸੀ ਉਹ ਲਾਲਟਨ ਦੀ ਚਿਮਨੀ ਜਿਹੜੀ ਆ ਇਹ ਧੂੰਏਂ ਨਾਲ ਕਾਲੀ ਹੋ ਜਾਂਦੀ ਸੀ। ਇਹਨੂੰ ਸਾਫ਼ ਕਰਦੀਆਂ ਹੁੰਦੀਆਂ ਸੀ ਸ਼ਾਮ ਵੇਲੇ, ਤੇ ਇਹਦੇ ਵਿੱਚ ਟੈਂਕੀ 'ਚ ਤੇਲ ਵਗੈਰਾ ਵੀ ਦੇਖਦੀਆਂ ਹੁੰਦੀਆਂ ਸੀ। ਟੈਂਕੀ 'ਚ ਤੇਲ ਪਾ ਕੇ ਤੇ ਚਿਮਨੀ ਨੂੰ ਸਾਫ਼ ਕਰਕੇ ਕੰਧ ਦੇ ਨਾਲ ਲੱਗੇ ਹੋਏ ਕੀਲਿਆਂ 'ਤੇ, ਕੰਧ ਵਿੱਚ ਫਿੱਟ ਕੀਲਿਆਂ 'ਤੇ ਇਹਨਾਂ ਲਾਲਟਨਾਂ ਨੂੰ ਸਵਾਣੀਆਂ ਟੰਗ ਦਿੰਦੀਆਂ ਸੀ। ਜਦੋਂ ਸੂਰਜ ਡੁੱਬਦਾ ਤਾਂ ਸਵਾਣੀਆਂ ਲਾਲਟਨਾਂ ਨੂੰ ਜਗਾ ਦਿੰਦੀਆਂ। ਰੋਟੀ ਟੁੱਕ ਤੇ ਹੋਰ ਕੰਮਕਾਜ ਸਵਾਣੀਆਂ ਇਹਦੇ ਚਾਨਣ ਥੱਲੇ ਹੀ ਕਰਦੀਆਂ ਹੁੰਦੀਆਂ ਸੀ। ਜੇ ਕਿਸੇ ਕਿਸਾਨ ਨੇ ਤੜਕੇ ਮੰਡੀ ਨੂੰ ਫਸਲ ਲੈ ਕੇ ਜਾਣੀ ਹੁੰਦੀ ਤਾਂ ਉਹ ਵੀ ਲਾਲਟਨ ਨੂੰ ਜਗਾ ਕੇ ਰੇਹੜੀ ਜਾਂ ਗੱਡੇ ਦੇ ਅੱਗੇ ਟੰਗ ਲੈਂਦੇ ਸੀ ਤਾਂ ਕਿ ਰਸਤਾ ਦਿਖਦਾ ਰਹੇ। ਸੋ ਇਸ ਤਰ੍ਹਾਂ ਇਹਨਾਂ ਲਾਲਟਨਾਂ ਦੀ ਵਰਤੋਂ ਕੀਤੀ ਜਾਂਦੀ ਸੀ। ਉਹਨਾਂ ਸਮਿਆਂ 'ਚ ਪੜ੍ਹਾਈ ਵੀ ਇਹਨਾਂ ਲਾਲਟਨਾਂ ਥੱਲੇ ਹੀ ਕੀਤੀ ਜਾਂਦੀ ਸੀ, ਇਹਨਾਂ ਲਾਲਟਨਾਂ ਦੇ ਚਾਨਣ ਵਿੱਚ ਕੀਤੀ ਜਾਂਦੀ ਸੀ। ਭਾਵੇਂ ਇਹ ਲਾਲਟਨਾਂ ਅੱਜ ਕੱਲ੍ਹ ਅਲੋਪ ਹੁੰਦੀਆਂ ਜਾ ਰਹੀਆਂ ਨੇ, ਪਰ ਅਜੇ ਵੀ ਕਈ ਵਾਰ ਪਰ ਕਈ ਅਜੇ ਵੀ ਮੇਰੇ ਵਰਗੇ ਮਿੱਤਰ ਪਿਆਰੇ ਹੈਗੇ ਨੇ ਜੋ ਇਹਨਾਂ ਪੁਰਾਣੀਆਂ ਚੀਜ਼ਾਂ ਨੂੰ ਪਿਆਰ ਕਰਦੇ ਨੇ ਤੇ ਉਹ ਇਹਨਾਂ ਨੂੰ ਸੰਭਾਲੀ ਬੈਠੇ ਨੇ।
ਸੋ ਇਹ ਲਾਲਟੈਣ ਵੀ ਮੇਰੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭੀ ਪਈ ਆ ਤੇ ਹੋਰ ਵੀ ਬਹੁਤ ਸਾਰੀਆਂ ਵਸਤਾਂ ਜੋ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਹਨ, ਸਾਂਭੀਆਂ ਪਈਆਂ ਨੇ। ਜੇ ਤੁਹਾਡੇ ਘਰੇ ਵੀ ਇਹੋ ਜਿਹੀ ਕੋਈ ਪੁਰਾਣੀ ਵਸਤੂ ਹੈਗੀ ਆ, ਤਾਂ ਉਸ ਨੂੰ ਤੁਸੀਂ ਵੀ ਜ਼ਰੂਰ ਸੰਭਾਲੋ, ਉਹਨਾਂ ਨੂੰ ਸੰਭਾਲ ਕੇ ਰੱਖੋ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਦਿਖਾ ਸਕੀਏ ਕਿ ਆਪਣਾ ਵਿਰਸਾ ਕੀ ਸੀ। ਸੋ ਤੁਸੀਂ ਵੀ ਉਹਨਾਂ ਚੀਜ਼ਾਂ ਨੂੰ ਸੰਭਾਲੋ ਜੀ। ਸੋ ਅੱਜ ਤੁਹਾਨੂੰ ਇਹੀ ਪੁਰਾਣੀ ਚੀਜ਼ ਦਿਖਾਉਣੀ ਸੀ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਸੇ ਦਿਨ ਫੇਰ ਇੱਕ ਹੋਰ ਨਵੀਂ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ, ਤੁਹਾਨੂੰ ਦਿਖਾਵਾਂਗਾ ਆਉਣ ਵਾਲੀ ਵੀਡੀਓ ਵਿੱਚ। ਸੋ ਆਉਣ ਵਾਲੇ ਬਲੌਗਾਂ ਨੂੰ ਵੀ ਦੇਖਦੇ ਰਹਿਣਾ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਕਰ ਲਿਓ। ਸੋ ਮਿਲਦੇ ਹਾਂ ਫਿਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।